ਸਾਢੇ ਤਿੰਨ ਸੌ ਸਾਲ ਤਿਲਕ ਜੰਜੂ ਰਾਖਾ ਪ੍ਰਭ ਤਾ ਕਾ ਕੀਨੋ ਬੜੋ ਕਲੂ ਮੇ ਸਾਕਾ। ਇਹੋ ਜਿਹਾ ਸਾਕਾ ਨਾ ਪਹਿਲੇ ਕਿਸੇ ਨੇ ਕੀਤਾ, ਨਾ ਕੀਤਾ, ਨਾ ਅੱਗੇ ਸਮੇਂ 'ਚ ਕੋਈ ਹੋਏਗਾ। ਗੁਰਦੁਆਰਾ ਸੰਤਸਰ ਸਾਹਿਬ ਸਮੂਹ ਧਰਮਾਂ ਦੇ ਮਹਾਂਪੁਰਖ ਜਿਹੜੇ ਨੇ, ਗੁਰੂ ਕੇ ਮਹਿਲ ਅੰਮ੍ਰਿਤਸਰ ਸਾਹਿਬ ਤੋਂ ਇਹ ਯਾਤਰਾ ਪ੍ਰਾਰੰਭ ਹੋਈ ਸੀ, ਜਿੱਥੋਂ ਮਹਾਰਾਜ ਦਾ ਪ੍ਰਕਾਸ਼ ਹੋਇਆ ਔਰ ਉੱਥੋਂ ਦੀ ਫਿਰ ਅਕਾਲ ਤਖਤ ਸਾਹਿਬ, ਅਕਾਲ ਤਖਤ ਸਾਹਿਬ ਤੋਂ ਇਹ ਪੰਜ ਤਰ੍ਹਾਂ ਦੀ ਯਾਤਰਾ ਕਰਦੇ
हिंद की चादर Sri Guru Tegh Bahadur जी, जिनके तीन सौ पचासवें शहीदी वर्ष पर हरियाणा सरकार एक से पच्चीस नवंबर तक श्रद्धांजलि स्वरूप राज्य भर में विभिन्न कार्यक्रम आयोजित कर रही है। इसी आयोजन श्रृंखला में हरियाणा सरकार उनकी स्मृति में चार पवित्र यात्राओं का आयोजन कर रही है, जिसमें पहली यात्रा आठ नवंबर को रोड़ी सिरसा से, ग्यारह नवंबर को गुरुद्वारा गुरु नानक देव जी गोरखनाथ पिंजौर से, चौदह नवंबर को फरीदाबाद से और अठारह नवंबर को सढौरा यमुनानगर से यात्राएं आरंभ होकर चौबीस नवंबर को कुरुक्षेत्र पहुंचेंगी और पच्चीस नवंबर को होगा इस राज्य स्तरीय पावन आयोजन का समापन समारोह। आइए शहादत की इस विरासत को हरियाणा सरकार के साथ मिलकर धर्म और मानवता की रक्षा हेतु दिए गए इस अमूल्य बलिदान को नमन करें।
ਹੋਏ ਪੰਜ ਪੜਾਅ ਦੇ ਵਿੱਚ ਅੱਜ ਸ੍ਰੀ ਰਾਤ ਦੇ ਸਮੇਂ ਤੇ ਸੀ ਗੁਰੂ ਕੇ ਉਹ ਮੰਜੂ ਕੇ ਟਿੱਲੇ ਪਹੁੰਚੇ। ਇੱਕ ਏਕਤਾ ਦਾ ਸੰਦੇਸ਼ ਦੇਣ ਵਾਸਤੇ, ਇੱਥੇ ਨਤਮਸਤਕ ਹੋਣ ਵਾਸਤੇ ਅੱਜ ਅਸੀਂ ਇੱਥੇ ਪਹੁੰਚੇ ਹਾਂ ਗੁਰਦੁਆਰਾ ਸੀਸਗੰਜ ਸਾਹਿਬ। ਸ੍ਰੀ ਰਕਾਬਗੰਜ ਸਾਹਿਬ ਇੱਥੋਂ ਦੀ ਚੱਲ ਕੇ ਜਿੱਥੇ ਸਤਿਗੁਰਾਂ ਦੇ ਸੀਸ ਸਰੀਰ ਦਾ ਸੰਸਕਾਰ ਹੋਇਆ। ਇਹ ਜਿਹੜੀ ਯਾਤਰਾ ਹੈ ਸਾਢੇ ਤਿੰਨ ਸੌ ਸਾਲ ਤਿਲਕ ਜੰਜੂ ਰਾਖਾ ਪ੍ਰਭ ਤਾ ਕਾ ਕੀਨੋ ਬੜੋ ਕਲੂ ਮੇ ਸਾਕਾ। ਇਹੋ ਜਿਹਾ ਸਾਕਾ ਨਾ ਪਹਿਲੇ ਕਿਸੇ ਨੇ ਕੀਤਾ, ਨਾ ਕੀਤਾ, ਨਾ ਅੱਗੇ ਸਮੇਂ 'ਚ ਕੋਈ ਹੋਏਗਾ। ਉਸ ਨੂੰ ਸਾਢੇ ਤਿੰਨ ਸੌ ਸਾਲ ਦੀ ਅਰਧ ਸ਼ਤਾਬਦੀ ਨੂੰ ਸਮਰਪਿਤ ਕਰਦਿਆਂ ਹੋਇਆਂ Shiromani Sant Khalsa International Foundation, All India Sikh Student Federation, ਜਿਨ੍ਹਾਂ ਦੇ ਸਰਪ੍ਰਸਤ ਸਰਦਾਰ ਕਰਨੈਲ ਸਿੰਘ ਜੀ ਪੀਰ ਮੁਹੰਮਦ, ਸਾਰੇ ਸਮੂਹ ਮਹਾਂਪੁਰਖਾਂ ਦੇ, ਗੁਰਦੁਆਰਾ ਸੰਤਸਰ ਸਾਹਿਬ ਸਮੂਹ ਧਰਮਾਂ ਦੇ ਮਹਾਂਪੁਰਖ ਜਿਹੜੇ ਨੇ, ਗੁਰੂ ਕੇ ਮਹਿਲ ਅੰਮ੍ਰਿਤਸਰ ਸਾਹਿਬ ਤੋਂ ਇਹ ਯਾਤਰਾ ਪ੍ਰਾਰੰਭ ਹੋਈ ਸੀ, ਜਿੱਥੋਂ ਮਹਾਰਾਜ ਦਾ ਪ੍ਰਕਾਸ਼ ਹੋਇਆ ਔਰ ਉੱਥੋਂ ਦੀ ਫਿਰ ਅਕਾਲ ਤਖਤ ਸਾਹਿਬ, ਅਕਾਲ ਤਖਤ ਸਾਹਿਬ ਤੋਂ ਇਹ ਪੰਜ ਤਰ੍ਹਾਂ ਦੀ ਯਾਤਰਾ ਕਰਦੇ ਹੋਏ ਪੰਜ ਪੜਾਅ ਦੇ ਵਿੱਚ ਅੱਜ ਸ੍ਰੀ ਰਾਤ ਦੇ ਸਮੇਂ ਤੇ ਸੀ ਗੁਰੂ ਕੇ ਉਹ ਮੰਜੂ ਕੇ ਟਿੱਲੇ ਪਹੁੰਚੇ। ਉਸ ਤੋਂ ਬਾਅਦ ਹੁਣ ਯਾਤਰਾ ਕਰਕੇ ਸਭ ਧਰਮਾਂ ਦੇ ਮਹਾਂਪੁਰਖ ਜਿਹੜੇ ਨੇ, ਇੱਕ ਏਕਤਾ ਦਾ ਸੰਦੇਸ਼ ਦੇਣ ਵਾਸਤੇ ਇੱਥੇ ਨਤਮਸਤਕ ਹੋਣ ਵਾਸਤੇ ਅੱਜ ਅਸੀਂ ਇੱਥੇ ਪਹੁੰਚੇ ਹਾਂ ਗੁਰਦੁਆਰਾ ਸੀਸਗੰਜ ਸਾਹਿਬ। ਔਰ ਇਸ ਤੋਂ ਬਾਅਦ ਫਿਰ ਰਾਤ ਦਾ ਜਿਹੜਾ ਸਮਾਂ ਹੈ, ਉਹ ਸ੍ਰੀ ਰਕਾਬਗੰਜ ਸਾਹਿਬ ਇੱਥੋਂ ਦੀ ਚੱਲ ਕੇ ਜਿੱਥੇ ਸਤਿਗੁਰਾਂ ਦੇ ਸੀਸ ਸਰੀਰ ਦਾ ਸੰਸਕਾਰ ਹੋਇਆ, ਉੱਥੇ ਜਾ ਕੇ ਬਾਕੀ ਦਾ ਸਾਰਾ ਜਿਹੜਾ ਪ੍ਰੋਗਰਾਮ ਹੈ, ਜੋ ਕੁਝ ਵੀ ਹੈ, ਪੀਰ ਜੀ ਤੁਹਾਨੂੰ ਸਾਰਾ ਦੱਸ, ਪੀਰ ਮੁਹੰਮਦ ਜੀ ਸਾਰਾ ਦੱਸ।
जी, क्या कहाँ कहाँ पड़ाव रहने वाले हैं इस यात्रा के बारे में?
ਦੇਖੋ, ਸ਼੍ਰੋਮਣੀ ਸੰਤ ਖਾਲਸਾ ਇੰਟਰਨੈਸ਼ਨਲ ਫਾਊਂਡੇਸ਼ਨ ਵੱਲੋਂ ਇਹ ਜਿਹੜਾ ਮਹਾਨ ਸ਼ਹੀਦੀ ਨਗਰ ਕੀਰਤਨ ਸ਼ੁਰੂ ਕੀਤਾ ਗਿਆ ਸੀ ਬਾਈ ਨਵੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ, ਔਰ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਅਰਦਾਸ ਕੀਤੀ ਗਈ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਏ। ਔਰ ਉਸ ਤੋਂ ਬਾਅਦ ਅਰਦਾਸ ਤੋਂ ਬਾਅਦ ਜਦੋਂ ਇਹ ਨਗਰ ਕੀਰਤਨ ਸ਼ੁਰੂ ਹੋਇਆ ਤਾਂ ਇਹ ਪੜਾਅ ਦਰ ਪੜਾਅ ਅਨੰਦਪੁਰ ਸਾਹਿਬ, ਕੇਸਗੜ੍ਹ ਸਾਹਿਬ, ਖਾਲਸੇ ਦਾ ਸਾਜਨਾ ਦਿਵਸ ਜਿੱਥੇ ਹੋਇਆ, ਔਰ ਉਸ ਤੋਂ ਅੱਗੇ ਚਮਕੌਰ ਸਾਹਿਬ, ਜਿੱਥੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਚਮਕੌਰ ਦੀ ਗੜ੍ਹੀ ਦੇ ਵਿੱਚ ਜੰਗ ਲੜੀ, ਔਰ ਇਸ ਤੋਂ ਅੱਗੇ ਗੁਰਦੁਆਰਾ ਗੁਰਸਾਗਰ ਸਾਹਿਬ ਚੰਡੀਗੜ੍ਹ, ਫਿਰ ਤਰਾਵੜੀ, ਸੀਸਗੰਜ ਸਾਹਿਬ, ਕਰਨਾਲ ਹੁੰਦਾ ਹੋਇਆ ਅੱਜ ਗੁਰਦੁਆਰਾ ਮਜਨੂ ਕੇ ਟਿੱਲਾ ਪਹੁੰਚਿਆ ਸੀ, ਔਰ ਗੁਰਦੁਆਰਾ ਮਜਨੂ ਕਾ ਟਿੱਲੇ ਤੋਂ ਅੱਜ ਗੁਰਦੁਆਰਾ ਸੀਸਗੰਜ ਸਾਹਿਬ ਪਹੁੰਚਿਆ। ਔਰ ਇਸ ਤੋਂ ਅੱਗੇ ਇਹ ਜਿਹੜਾ ਮਹਾਨ ਨਗਰ ਕੀਰਤਨ ਸ਼ਹੀਦੀ, ਇਹਦੀ ਪੂਰਨਤਾਈ ਗੁਰਦੁਆਰਾ ਰਕਾਬਗੰਜ ਸਾਹਿਬ ਵਿਖੇ ਹੋਏਗੀ। ਸੋ ਗੁਰਦੁਆਰਾ ਬੰਗਲਾ ਸਾਹਿਬ ਵੀ ਸੰਗਤਾਂ ਜਾ ਰਹੀਆਂ, ਨਤਮਸਤਕ ਹੋ ਰਹੀਆਂ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਨੂੰ ਸਮਰਪਿਤ ਹੋ ਕੇ ਜਿਹੜੀ ਇਹ ਸ਼ਤਾਬਦੀ ਮਨਾਈ ਜਾ ਰਹੀ ਹੈ, ਜਿੱਥੇ ਦੇਸ਼ ਦੁਨੀਆ ਅੰਦਰ ਮਨਾਈ ਜਾ ਰਹੀ ਹੈ, ਉੱਥੇ ਸੰਤ ਬਾਬਾ ਪ੍ਰਿਤਪਾਲ ਸਿੰਘ ਜੀ, ਭਾਈ ਤੇਜੇਸ਼ਵਰ ਪ੍ਰਤਾਪ ਸਿੰਘ ਜੀ, ਬੀਬਾ ਚਰਨ ਕਮਲ ਕੌਰ ਜੀ ਔਰ ਬਾਬਾ ਸਰੂਪ ਸਿੰਘ ਜੀ ਔਰ ਜਿੰਨੇ ਵੀ ਮਹਾਂਪੁਰਸ਼ ਨੇ ਉਹ ਸਾਡੇ ਨਾਲ ਚੱਲ ਰਹੇ ਨੇ। ਔਰ ਇਸ ਤੋਂ ਇਲਾਵਾ ਜੋ हमारी जो संस्था है All India Sikh Students Federation, Shiromani Gurdwara Prabandhak Committee, Shiromani Akali Dal, Delhi Gurdwara Management Committee और तमाम जो हमारे पीर जी हैं सीसवा तो और बहुत सारे महापुरुष और जो इसके साथ चल रहे हैं। सो हम ये गल कहना चाहते हैं कि जो ये जो नगर कीर्तन है, एक ਮੈਸੇਜ ਦੇ ਰਿਹਾ ਸੁਸਾਇਟੀ ਨੂੰ, ਕੌਮ ਨੂੰ, ਸਮਾਜ ਨੂੰ ਕਿ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜਿਹੜੀ ਵੱਡੀ ਸ਼ਹਾਦਤ ਦਿੱਤੀ ਉਹ ਮਨੁੱਖਤਾ ਦੇ ਭਲੇ ਲਈ ਦਿੱਤੀ। ਔਰ ਉਸ ਵਕਤ ਜਿਹੜਾ ਜ਼ੁਲਮ ਕਰ ਰਿਹਾ ਸੀ ਔਰੰਗਜ਼ੇਬ, ਆਹ ਦੇਖੋ ਸਾਹਮਣੇ ਉਸ ਦੀ ਮਜ਼ਾਰ, ਔਰ ਉਸ ਨੂੰ ਕੋਈ ਅੱਜ ਨਹੀਂ ਮੱਥਾ ਟੇਕ ਰਿਹਾ। ਅੱਜ ਇੱਥੇ ਹੀ ਹੈ, ਜਿਹੜੇ ਉਹਨਾਂ ਦੇ ਆਪਣੇ ਵੀ ਹੈ, ਮੁਸਲਮਾਨ ਭਾਈਚਾਰਾ ਵੀ ਹੈ, ਉਹ ਵੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਨਤਮਸਤਕ ਹੋ ਰਿਹਾ। ਆ ਪੀਰ ਜੀ ਨਾਲ ਖੜੇ ਨੇ, ਬਹੁਤ ਸਾਰੇ ਮਹਾਂਪੁਰਸ਼ ਜਿਹੜੇ ਮੁਸਲਮਾਨ ਭਾਈਚਾਰੇ ਦੇ ਨੇ, ਹਿੰਦੂ ਮਹਾ ਭਾਈਚਾਰੇ ਦੇ ਨੇ, ਸਾਰੇ ਸਾਡੇ ਨਾਲ ਇੱਥੇ ਆ ਕੇ ਨਤਮਸਤਕ ਹੋ ਰਹੇ ਨੇ। ਦੁਨੀਆ ਦੇ ਵਿੱਚ ਜ਼ੁਲਮ ਕਰਨ ਵਾਲਿਆਂ ਨੂੰ ਹਮੇਸ਼ਾ ਮਾਤ ਖਾਣੀ ਪੈਂਦੀ ਏ। ਜਿਹੜੇ ਪਰਉਪਕਾਰ ਕਰਦੇ ਨੇ ਮਹਾਂਪੁਰਸ਼, ਜਿਹੜੇ ਗੁਰੂ ਸਾਹਿਬਾਨਾਂ ਨੇ ਕੁਰਬਾਨੀਆਂ ਦਿੱਤੀਆਂ, ਅੱਜ ਉਹਨਾਂ ਨੂੰ ਨਤਮਸਤਕ ਹੋਇਆ ਜਾ ਰਿਹਾ।